ਅੱਜ ਤਾਂ ਇਹ ਤੋਂ ਪੈਸੇ ਲੈ ਕੇ ਹੀ ਹਟੂੰ, ਕਿੰਨੇ ਦਿਨ ਹੋ ਗਏ ਪੈਸੇ ਦੇਣ 'ਚ ਹੀ ਨਹੀਂ ਆਉਂਦਾ।
ਭਾਜੀ, ਸਤਿ ਸ਼੍ਰੀ ਅਕਾਲ। ਆ ਜਾਓ, ਬੈਠੋ ਜੀ, ਬੈਠੋ।
ਬੈਠਣ ਬੂਠਣ ਨਹੀਂ ਆਇਆ ਉਰੇ ਮੈਂ। ਫੋਨ ਕਿਉਂ ਨਹੀਂ ਚੱਕਦਾ ਮੇਰਾ ਤੂੰ? ਲੈਣ ਵਾਰੀ ਤੁਹਾਡਾ ਮੂੰਹ ਹੋਰ ਹੁੰਦਾ ਤੇ ਦੇਣ ਵਾਰੀ ਕੁਝ ਹੋਰ ਹੁੰਦੇ ਹੋ। ਤੂੰ ਫੋਨ ਕਿਉਂ ਨਹੀਂ ਚੱਕਦਾ? ਮੇਰੇ ਪੈਸੇ ਦੇ ਸਿੱਧਾ
ਉਹ ਆ ਜਾ ਬਾਈ, ਬਹਿ ਜਾ, ਗੁੱਸੇ ਕਾਹਤੋਂ ਹੁੰਨਾ? ਅਸਲ ਵਿੱਚ ਮੈਥੋਂ ਤੇਰੇ ਪੈਸਿਆਂ ਦਾ ਹੱਲ ਨਹੀਂ ਹੋਇਆ ਬਾਈ। ਮੈਨੂੰ ਥੋੜ੍ਹੇ ਕੁ ਦਿਨਾਂ ਦਾ ਸਮਾਂ ਦੇ, ਮੈਂ ਤੇਰੇ ਪੈਸਿਆਂ ਦਾ ਹੱਲ ਕਰਕੇ ਜ਼ਰੂਰ ਵਾਪਸ ਕਰੂੰਗਾ।
ਚੱਲ ਚੰਗਾ ਬਈ, ਤੈਨੂੰ ਮੈਂ 2 ਦਿਨਾਂ ਦਾ ਸਮਾਂ ਦਿੰਨਾਗਾ, ਸਿੱਧਾ ਹੋ ਕੇ ਮੇਰੇ ਪੈਸੇ ਦੇ ਦੇ, ਨਹੀਂ ਤੇਰੀ ਮੈਂ ਪ੍ਰਾਪਰਟੀ ਸੇਲ ਕਰ ਦੂੰ।
ਚੱਲ ਕੋਈ ਗੱਲ ਨਹੀਂ ਬਾਈ, ਮੇਰੇ ਤੇ ਯਕੀਨ ਰੱਖੀਂ, 2 ਦਿਨਾਂ 'ਚ ਮੈਂ ਤੇਰੇ ਪੈਸਿਆਂ ਦਾ ਹਿੱਲ ਜ਼ਰੂਰ ਕਰਕੇ ਦੇਊਂਗਾ। ਜਿਸ ਬੰਦੇ ਤੋਂ ਮੈਂ ਪੈਸੇ ਲੈਣੇ ਨੇ, ਅੱਜ ਹੀ ਮੈਂ ਉਹਦੇ ਕੋਲੇ ਜਾਣਾ।
ਚੰਗਾ ਫਿਰ, ਹੁਣ ਤਾਂ ਮੈਂ ਜਾਨਾ, ਹੁਣ ਆਪਣੀ ਮੁਲਾਕਾਤ ਫਿਰ 2 ਦਿਨ ਬਾਅਦ ਹੀ ਹੋਊ ਪੈਸਿਆਂ ਨਾਲ, ਪੈਸਿਆਂ ਦਾ ਹਿੱਲਾ ਕਰਕੇ ਰੱਖੀਂ।
ਲੈ ਅੱਜ ਫਿਰ ਪੈਸੇ ਲੈ ਕੇ ਹੀ ਆਵਾਂਗੇ ਯਾਰ, ਬਾਈ ਦੇ ਪੈਸੇ ਵੀ ਵਾਪਸ ਕਰਨੇ ਆ।
ਓਏ ਆ ਕਿੱਧਰੋਂ ਆ ਗਿਆ ਯਾਰ? ਕਰਨ, ਮੈਂ ਇਹਦੇ ਪੈਸੇ ਦੇਣੇ ਆ, ਤੂੰ ਇਹਨੂੰ ਸਾਂਭ ਲਈਂ, ਮੈਂ ਲੁਕਦਾਂਗਾ।
ਕੰਮ ਕਰ ਬਈ, ਤੂੰ ਆ ਮੰਜਾ ਖੜਾ ਕਰਕੇ ਨਾ ਇਹਦੇ ਪਿੱਛੇ ਲੁਕ ਜਾ, ਇਹਨੂੰ ਮੈਂ 2 ਮਿੰਟ ਸਾਂਭ ਲੈਣਾਗਾ। ਹਾਂਜੀ ਬਾਈ ਜੀ, ਕੀ ਲੈਣਾ ਜੀ?
ਕੰਮ ਤਾਂ ਮੈਨੂੰ ਕੁਛ ਨਹੀਂ ਸੀ ਯਾਰ, ਇਹ ਦੁਕਾਨ ਬਲਕਰਨ ਦੀ ਆ ਨਾ, ਮੈਨੂੰ ਉਹ ਤੱਕ ਕੰਮ ਸੀ ਕੋਈ। ਕਿੱਧਰ ਗਿਆ ਉਹ?
ਬਾਈ, ਉਹ ਤਾਂ ਬਾਹਰ ਗਿਆ ਕੰਮ। ਇੱਕ ਕੰਮ ਕਰੋ, ਤੁਸੀਂ ਉਹਨੂੰ ਫੋਨ ਲਾ ਲਓ, ਜਿਹੜੀ ਗੱਲ ਕਰਨੀ ਹੈ ਫੋਨ ਤੇ ਹੀ ਕਰ ਲਿਓ।
ਚੱਲ ਮੈਂ ਫੋਨ ਲਾ ਕੇ ਗੱਲ ਕਰਦਾ ਬਾਈ ਉਹਦੇ ਨਾਲ। ਬਾਈ, ਤੂੰ ਕਹਿ ਰਿਹਾ ਯਾਰ ਉਹ ਬਾਹਰ ਗਿਆ ਹੋਇਆ, ਜੇ ਬਾਹਰ ਗਿਆ ਫਿਰ ਫੋਨ ਆਪਦਾ ਇੱਥੇ ਹੀ ਰੱਖ ਕੇ ਵਗ ਗਿਆ ਉਹ?
ਬਾਈ, ਫੋਨ ਫੋਨ ਦਾ ਮੈਨੂੰ ਨਹੀਂ ਪਤਾ, ਆਥਣੇ ਉਹ ਸ਼ਾਮ ਨੂੰ ਆਊਗਾ, ਉਹਦੇ ਨਾਲ ਉਦੋਂ ਗੱਲ ਕਰੀਂ, ਐਨੇ ਮੈਂ ਇੱਥੇ ਮੇਰਾ ਦਿਮਾਗ ਨਾ ਖਾ।
ਚੱਲ ਕੋਈ ਗੱਲ ਨਹੀਂ ਬਾਈ, ਜਦੋਂ ਉਹ ਆ ਗਿਆ ਨਾ ਮੇਰਾ ਸੁਨੇਹਾ ਜ਼ਰੂਰ ਲਾ ਦੀਂ ਵੀ ਤੇਰੇ ਕੋਲ ਬੰਦਾ ਆਇਆ ਸੀ ਕੁਲਦੀਪ, ਤੇ ਜਦੋਂ ਵੀ ਆਇਆ ਫੋਨ ਤੇ ਮੇਰੇ ਨਾਲ ਗੱਲ ਕਰ ਲੂਗਾ।
ਪੈਸੇ ਕੁਛ ਮਰਜ਼ੀ ਹੋ ਜੇ ਭਲਾ। ਹੋਰ ਬਈ ਫਿਰ ਅੱਜ 2 ਦਿਨ ਹੋ ਗਏ, ਪੈਸਿਆਂ ਦਾ ਹੱਲ ਹੋਇਆ ਕਿ ਨਾ?
ਜਿਸ ਬੰਦੇ ਤੋਂ ਆਪਾਂ ਪੈਸੇ ਲੈਣੇ ਸੀ, ਉਹ ਬੰਦੇ ਨੇ ਮੇਰੇ ਨਾਲ ਅੱਜ ਦਾ ਕਰਾਰ ਕੀਤਾ ਹੋਇਆ। ਅੱਜ ਆਪਾਂ ਉਹ ਬੰਦੇ ਤੋਂ ਪੇਮੈਂਟ ਲੈਣੀ ਆ, ਆਪਾਂ ਦੋਵੇਂ ਇਕੱਠੇ ਹੀ ਚੱਲਦੇ ਆ ਉਹਦੇ ਕੋਲੇ।
ਬਈ ਯਾਰ ਮੈਨੂੰ ਨਹੀਂ ਪਤਾ ਯਾਰ, ਮੈਨੂੰ ਕੀ ਪਤਾ ਤੂੰ ਕਿਹੋ ਜਿਹੇ ਬੰਦੇ ਤੋਂ ਪੈਸੇ ਲੈਣੇ ਆ। ਹੁਣ ਤੂੰ ਆਪ ਹੀ ਮੈਨੂੰ ਪੈਸੇ ਲਿਆ ਕੇ ਦੇ।
ਉਹ ਬਾਈ ਚੱਲ ਤਾਂ ਸਹੀ ਇੱਕ ਵਾਰੀ ਮੇਰੇ ਨਾਲ, ਇੱਕ ਇੱਕ ਹੀ ਹੁੰਦਾ ਹੈ, ਦੋ ਦੋ ਹੀ ਹੁੰਦੇ ਨੇ। ਅੱਜ ਆਪਾਂ ਦੋਵੇਂ ਚੱਲਦੇ ਆਂ ਤੇ ਤੇਰੀ ਪੇਮੈਂਟ ਦਾ ਹੱਲ ਹੁਣੀ ਹੋ ਜੂ।
ਉਹ ਬਾਈ, ਆਪਣੀ ਪੇਮੈਂਟ ਆ ਗਈ ਜਿਹੜੀ ਰੁਕੀ ਪਈ ਸੀਗੀ?
ਹਾਂਜੀ ਬਾਈ, ਆ ਗਈ ਸੀ ਉਹ। ਉਹ ਦੇਖੀਂ ਬਾਈ, ਫੇਰ ਆ ਗਿਆ, ਜਿਹਨੇ ਤੈਥੋਂ ਪੈਸੇ ਨਹੀਂ ਲੈਣੇ ਗੇ, ਜਿਹੜਾ ਉਦਣ ਵੀ ਆਇਆ ਸੀ ਆਪਣੇ ਕੋਲ ਵੀ ਹਾਂ ਵੀ ਬਲਕਰਨ ਕਿੱਥੇ, ਪੈਸੇ ਲੈਣੇ ਮੈਂ ਤੋਂ। ਇੱਕ ਕੰਮ ਕਰ, ਮੈਂ ਉਹਨੂੰ ਫੇਰ ਟਾਲੂੰਗਾ, ਤੂੰ ਇੱਕ ਵਾਰੀ ਲੁਕ ਜਾ, ਐਦੂੰ ਬਾਅਦ ਚ ਆਪਾਂ ਜੱਬ ਹੀ ਨਿਬੇੜ ਦਾਂਗੇ ਉਹਦਾ।
ਚੱਲ ਠੀਕ ਹੈ ਬਾਈ, ਮੈਂ ਲੁਕਦਾਂਗਾ, ਤੂੰ ਸਾਂਭ ਉਹਨੂੰ।
ਠੀਕ ਹੈ, ਠੀਕ ਹੈ ਬਾਈ, ਛੇਤੀ ਲੁਕ।
ਹਾਂ ਬਾਈ, ਆ ਗਿਆ ਬਲਕਰਨ? ਹੁਣ ਤਾਂ ਸੁੱਖ ਨਾਲ 2 ਦਿਨ ਹੋ ਗਏ, ਆ ਗਿਆ ਉਹ?
ਨਾ ਬਈ, ਅਜੇ ਆਇਆ ਨਹੀਂ, ਜਦੋਂ ਆ ਗਿਆ ਮੈਂ ਤੁਹਾਨੂੰ ਦੱਸ ਦੂੰਗਾ।
ਹਲੇ ਤੱਕ ਨਹੀਂ ਬਾਈ ਆਇਆ ਯਾਰ, 2 ਦਿਨ ਆਪਣੀ ਦੁਕਾਨ ਸੁੰਨੀ ਛੱਡ ਕੇ ਬਾਹਰ ਕਿਵੇਂ ਜਾ ਸਕਦਾ ਉਹ?
ਬਈ ਐਸੇ ਗੱਲ ਨੂੰ ਲੈ ਕੇ ਮੇਰਾ ਬਾਰ-ਬਾਰ ਦਿਮਾਗ ਨਾ ਖਾ, ਉਹਨੂੰ ਫੋਨ ਲਾ, ਉਹਦੇ ਨਾਲ ਗੱਲ ਕਰ।
ਚੱਲ ਮੈਂ ਕੋਈ ਨਹੀਂ ਫੋਨ ਲਾ ਕੇ ਗੱਲ ਕਰਦਾ ਬਾਈ ਉਹਦੇ ਨਾਲ।
ਕਿਉਂ ਬਈ ਫਿਰ ਜਿਹੜੇ ਬੰਦੇ ਤੋਂ ਤੂੰ ਪੈਸੇ ਲੈਣੇ ਸੀ ਉਹ ਤਾਂ ਦਿੱਤੇ ਨਹੀਂ?
ਬਾਈ ਕੋਈ ਗੱਲ ਨਹੀਂ, ਜੇ ਤੇਰਾ 2 ਦਿਨਾਂ ਤੱਕ ਹੱਲ ਨਾ ਹੋਇਆ ਤੂੰ ਮੇਰੀ ਪ੍ਰਾਪਰਟੀ ਜਿਹੜੀ ਸੇਲ ਕਰ ਦੀਂ, 2 ਦਿਨਾਂ ਤੱਕ ਤੈਨੂੰ ਪੈਸੇ ਮਿਲ ਜਾਣਗੇ।
ਕੋਈ ਨਾ ਵੀ, 2 ਦਿਨ ਹੋਰ ਫਿਰ।
ਬਾਈ ਦੇਖ, ਮੈਨੂੰ ਤਾਂ ਪਤਾ ਨਹੀਂ ਤੂੰ ਕਿਉਂ ਤੇ ਇੱਥੇ ਕਾਹਦੇ ਲਈ ਖੜਿਆ, ਪਰ ਜਦੋਂ ਵੀ ਬਲਕਰਨ ਆ ਗਿਆ ਉਹਨੂੰ ਮੇਰਾ ਸੁਨੇਹਾ ਜ਼ਰੂਰ ਲਾ ਦੀਂ ਵੀ ਜੇਕਰ ਉਹਨੇ 2 ਦਿਨਾਂ ਤੱਕ ਮੇਰੇ ਪੈਸੇ ਨਾ ਦਿੱਤੇ ਤਾਂ ਤੁਹਾਡੇ ਸਾਹਮਣੇ ਮੇਰੀ ਪ੍ਰਾਪਰਟੀ ਆ ਜਿਹੜੀ ਉਹ ਸੇਲ ਹੋ ਜਾਣੀ ਆ, ਤੇ ਅੱਗੇ ਤੋਂ ਫਿਰ ਕਿਸੇ ਦੀ ਵਿਸ਼ਵਾਸ ਕਰਨ ਵਾਸਤੇ ਸਾਡਾ ਦਿਲ ਵੀ ਨਹੀਂ ਪੈਣਾ। ਸੋ ਪਰ ਇੱਕ ਮੇਰਾ ਸੁਨੇਹਾ ਜ਼ਰੂਰ ਲਾ ਦੀਂ ਵੀ ਸਾਨੂੰ ਉਹਦੇ ਵਾਂਗੂ ਮੰਜਿਆਂ ਪਿੱਛੇ ਜਾਂ ਕਾਊਂਟਰਾਂ ਪਿੱਛੇ ਨਹੀਂ ਲੁਕਣਾ ਆਉਂਦਾ, ਤੇ ਸਾਡੇ ਪੈਸੇ ਜ਼ਰੂਰ ਵਾਪਸ ਕਰ ਦੇ। ਜਦੋਂ ਵੀ ਆ ਗਿਆ ਮੇਰੇ ਨਾਲ ਕੰਟੈਕਟ ਜ਼ਰੂਰ ਕਰੇ।
ਉਹ ਬਾਈ ਯਾਰ, ਉਹ ਵਗ ਗਿਆ ਯਾਰ।
ਬਈ ਇਹ ਚਲਾ ਤਾਂ ਗਿਆ, ਮੈਨੂੰ ਐਂ ਦੱਸ ਤੂੰ ਉਹਦੇ ਪੈਸੇ ਕਾਹਦੇ ਦੇਣੇ ਆ?
ਉਹ ਬਾਈ, ਗੱਲ ਪਤਾ ਕੀ ਸੀ ਬਾਈ, ਮੈਨੂੰ ਤੇਰੇ ਤੱਕ ਕੰਮ ਸੀਗਾ ਇੱਕ।
ਬੋਲ ਬਾਈ, ਕੀ ਲੋੜ ਆ?
ਬਾਈ, ਮੈਨੂੰ ਪੈਸਿਆਂ ਦੀ ਬਹੁਤ ਲੋੜ ਸੀਗੀ।
ਪੈਸੇ ਤਾਂ ਯਾਰ ਮੇਰੇ ਕੋਲ ਵੀ ਨਹੀਂ ਹੈਗੇ, ਪਰ ਮੈਂ ਇੱਕ ਬੰਦੇ ਤੋਂ ਪੈਸੇ ਫੜਦਾ ਹੁੰਨਾ, ਪਰ ਉਹ ਬੰਦਾ ਕੋਈ ਨਾ ਕੋਈ ਚੀਜ਼ ਜਿਹੜੀ ਗਹਿਣੇ ਰੱਖਦਾ ਪਹਿਲਾਂ, ਪ੍ਰਾਪਰਟੀ ਲਾ ਲਾ ਜਾਂ ਕੋਈ ਚੀਜ਼ ਹੋਰ ਗਹਿਣੇ ਰੱਖਦਾ, ਫਿਰ ਪੈਸੇ ਦਿੰਦਾ ਉਹ।
ਮੇਰੇ ਤਾਂ ਦੁਕਾਨ ਵੀ ਕਿਰਾਏ ਤੇ ਆ ਤੇ ਮੇਰਾ ਘਰ ਵੀ ਰੈਂਟ ਤੇ ਆ, ਤੇ ਮੈਂ ਕਿੱਥੇ ਕਿਸੇ ਨੂੰ ਜਾਣਦਾ ਵੀ ਨਹੀਂ ਹੈਗਾ। ਤੂੰ ਹੀ ਬਸ ਕੁਛ ਹੀਲਾ ਕਰਕੇ ਦੇ।
ਚੱਲ ਮੈਂ ਤੇਰਾ ਹੀਲਾ ਤਾਂ ਕਰ ਦੂੰ ਬਾਈ। ਐਂ ਕਰਦੇ ਆ, ਜਿਹੜਾ ਮੇਰੇ ਘਰ ਦੀ ਪ੍ਰਾਪਰਟੀ ਆ ਉਹ ਆਪਾਂ ਗਹਿਣੇ ਰੱਖ ਲਾਂਗੇ ਤੇ ਪੈਸੇ ਲੈ ਲਾਂਗੇ ਆਪਾਂ। ਪਰ ਬਾਈ ਬਣ ਕੇ ਦੇਖ, ਮੇਰੇ ਕੋਲੇ ਘਰ ਇੱਕੋ ਹੀ ਆ, ਹੋਰ ਮੇਰੇ ਕੋਲ ਕੋਈ ਸਾਧਨ ਵੀ ਨਹੀਂ, ਤੇ ਮੈਂ ਤੇਰੇ ਤੇ ਯਕੀਨ ਕਰਕੇ ਜਿਹੜੀ ਆਪਦੀ ਪ੍ਰਾਪਰਟੀ ਗਹਿਣੇ ਤੇ ਰੱਖ ਦੂੰ। ਮੇਰੇ ਨਾਲ ਕਰਾਰ ਇੱਕ ਕਰ ਲਈਂ ਤੇ ਤੈਨੂੰ ਮੈਂ ਪ੍ਰਾਪਰਟੀ ਤੇ ਰੱਖ ਕੇ ਆਪਦੀ ਪੈਸੇ ਤੈਨੂੰ ਲਿਆ ਕੇ ਦੇ ਦਿੰਦਾ ਮੈਂ।
ਚੰਗਾ ਬਾਈ, ਮੈਂ ਤੇਰੇ ਤੋਂ ਇਹੀ ਉਮੀਦ ਲੈ ਕੇ ਆਇਆ ਸੀ। ਤੇਰਾ ਬਹੁਤ ਬਹੁਤ ਧੰਨਵਾਦ।
ਕੋਈ ਗੱਲ ਨਹੀਂ ਬਾਈ, ਭਾਈ ਭਾਈਆਂ ਦੇ ਕੰਮ ਆਉਂਦੇ ਹੁੰਦੇ ਨੇ।
ਬਾਈ, ਮੈਨੂੰ ਅਹਿਸਾਸ ਹੋ ਗਿਆ, ਮੈਂ ਉਹਦੇ ਛੇਤੀ ਪੈਸੇ ਵਾਪਸ ਕਰ ਦੂੰਗਾ।
ਕੋਈ ਨਾ ਬਾਈ। ਬਾਈ, ਤੇਰੇ ਲਈ ਬਹੁਤ ਮਾੜੀ ਗੱਲ ਆ, ਤੂੰ ਉਹ ਬੰਦੇ ਦੇ ਪੈਸੇ ਨਹੀਂ ਮੋੜ ਰਿਹਾ, ਉਹਦਾ ਘਰ ਵਿਕਣ ਵਾਲਾ ਗਾ। ਹੁਣ ਤੂੰ ਐਂ ਦੇਖ, ਚੱਲ ਬਾਈ, ਕਿਵੇਂ ਨਾ ਕਿਵੇਂ ਕਰਕੇ ਤੂੰ ਉਹ ਬੰਦੇ ਦੇ ਪੈਸਿਆਂ ਦਾ ਹਿੱਲਾ ਕਰ। ਉਹਨੂੰ ਪਤਾ ਲੱਗ ਗਿਆ ਸੀ ਵੀ ਤੂੰ ਮੰਜੇ ਪਿੱਛੇ ਲੁਕਿਆ ਫਿਰਦਾਂਗਾ, ਪਰ ਉਹ ਫਿਰ ਵੀ ਬੰਦੇ ਨੇ ਤੇਰੀ ਲਾਜ ਰੱਖੀ, ਤੈਨੂੰ ਕੁਝ ਬੋਲਿਆ ਨਹੀਂ ਉਹ।
ਬਾਈ, ਮੈਨੂੰ ਅਹਿਸਾਸ ਹੋ ਗਿਆ, ਮੈਂ ਉਹਦੇ ਛੇਤੀ ਪੈਸੇ ਵਾਪਸ ਕਰ ਦੂੰਗਾ।
ਕੋਈ ਨਾ ਬਾਈ।